ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਵੱਡਾ ਫੈਸਲਾ, ਜਾਂ ਕਹਿ ਸਕਦੇ ਹਾਂ ਵੱਡਾ ਐਲਾਨ, ਸਖਤ ਕਾਰਵਾਈ ਹੋਵੇਗੀ ਜਿਹੜੇ ਗੁਰੂਆਂ ਦੇ ਇਤਿਹਾਸ ਦੇ ਨਾਲ ਛੇੜਛਾੜ ਕਰਦੇ ਨੇ, ਜਿਹੜੇ ਗੁਰੂਆਂ ਦੇ ਇਤਿਹਾਸ ਨੂੰ ਤੋੜਦੇ ਅਤੇ ਮਰੋੜਦੇ ਨੇ। ਇਸ ਨੂੰ ਲੈ ਕੇ ਕਾਨਫਰੰਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਜੰਗ ਵਿੱਢ ਦਿੱਤੀ ਹੈ। ਧਰੁਵ ਰਾਠੀ, ਜੋ ਕਿ ਇੱਕ ਭਾਰਤ ਦੇ ਬੜੇ ਵੱਡੇ ਯੂਟਿਊਬਰ ਨੇ, ਉਹਨਾਂ ਨੇ ਕਿਹਾ ਕਿ ਐਨੀਮੇਸ਼ਨ ਦੀ ਵਰਤੋਂ ਕੀਤੀ ਗਈ, ਦੂਸਰੇ ਪਾਸੇ ਫੈਕਚੁਅਲ ਯਾਨੀ ਕਿ ਤੱਥ ਬੇਸਡ ਗੱਲਾਂ ਨਹੀਂ ਕਹੀਆਂ ਗਈਆਂ। ਸਿੱਖ ਅਤੇ ਸਿੱਖ ਇਤਿਹਾਸ ਨੂੰ ਲੈ ਕੇ ਸਾਡੇ ਗੁਰੂਆਂ ਦੇ ਜਿਹੜੀਆਂ ਤਸਵੀਰਾਂ ਨੇ, ਉਹ ਐਨੀਮੇਸ਼ਨ ਨਾਲ ਬਣਾਈਆਂ ਗਈਆਂ ਨੇ। ਦੂਸਰੇ ਪਾਸੇ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਉਸ ਵੀਡੀਓ ਦੇ ਵਿੱਚ, ਉਹ ਫੈਕਚੁਅਲ ਨਹੀਂ ਹੈ, ਉਹ ਸਹੀ ਨਹੀਂ ਹੈ, ਉਸ ਨੂੰ ਤੋੜ ਮਰੋੜ ਕੇ ਦਿਖਾਇਆ ਗਿਆ ਹੈ। ਇਵਨ ਦੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਰੋਂਦੇ ਦਿਖਾਇਆ ਗਿਆ। ਦੂਸਰੇ ਪਾਸੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਸਾਡੀ ਕੌਮ ਰੋਂਦੀ ਨਹੀਂ, ਅਸੀਂ ਜ਼ੁਲਮ ਦਾ ਟਾਕਰਾ ਕਰਦੇ ਹਾਂ, ਅਸੀਂ ਲੋਹਾ ਲੈਂਦੇ ਹਾਂ, ਅਸੀਂ ਲੋਹੇ ਦੇ ਚਣੇ ਚਬਾਉਂਦੇ ਹਾਂ ਦੁਸ਼ਮਣਾਂ ਨੂੰ ਤੇ ਦੁਸ਼ਮਣਾਂ ਨੂੰ ਅਸੀਂ ਵਾਹਣੋ ਵਾਹਣੀ ਪਾਉਣ ਵਾਲੀ ਕੌਮ ਹਾਂ। ਚਾਹੇ ਉਹ ਬੰਦਾ ਸਿੰਘ ਬਹਾਦਰ ਹੋਵੇ, ਚਾਹੇ ਸ੍ਰੀ ਗੁਰੂ ਤੇਗ ਬਹਾਦਰ ਜੀ ਹੋਣ, ਚਾਹੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹੋਣ। ਧਰੁਵ ਰਾਠੀ ਨੇ ਭਾਵੇਂ ਉਹ ਵੀਡੀਓ ਆਪਣੇ ਚੈਨਲ ਤੋਂ ਡਿਲੀਟ ਕਰ ਦਿੱਤੀ ਹੈ, ਲੇਕਿਨ ਸਰਕਾਰ ਤੋਂ ਮੰਗ ਕੀਤੀ ਹੈ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿ ਧਰੁਵ ਰਾਠੀ ਤੇ ਕਾਨੂੰਨੀ ਸਖਤ ਕਾਰਵਾਈ ਹੋਵੇ ਪੰਜਾਬ ਸਰਕਾਰ ਵੱਲੋਂ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਹੋਰ ਯੂਟਿਊਬਰ ਜਾਂ ਕਿਸੇ ਚੈਨਲ ਦੀ ਹਿੰਮਤ ਨਾ ਹੋਵੇ ਸ੍ਰੀ ਗੁਰੂ ਸਾਹਿਬਾਨਾਂ ਦੇ ਇਤਿਹਾਸ ਦੇ ਨਾਲ ਛੇੜਛਾੜ ਕਰਨ ਦੇ ਲਈ ਅਤੇ ਐਨੀਮੇਸ਼ਨ ਤਸਵੀਰਾਂ ਬਣਾਉਣ ਦੇ ਲਈ, ਕਿਉਂਕਿ ਧਰੁਵ ਰਾਠੀ ਨੇ ਹਾਲੇ ਮਾਫੀ ਤੇ ਨਹੀਂ ਮੰਗੀ, ਲੇਕਿਨ ਧਰੁਵ ਰਾਠੀ ਨੇ ਆਪਣੇ ਸੁਝਾਅ ਮੰਗੇ ਸੀ। ਜੇਕਰ ਇਹ ਵੀਡੀਓ ਗਲਤ ਹੈ, ਜੇ ਤੁਸੀਂ ਚਾਹੁੰਦੇ ਹੋ ਤੇ ਯੈਸ ਔਰ ਨੋ ਦੀ ਆਪਸ਼ਨ ਦਿੱਤੀ ਹੋਈ ਸੀ। ਜੇਕਰ ਤੁਸੀਂ ਕਰੋਗੇ ਕਿ ਹਟਾ ਦੇਣੀ ਚਾਹੀਦੀ ਹੈ ਤੇ ਮੈਂ ਇਸ ਨੂੰ ਆਪਣੇ ਚੈਨਲ ਤੋਂ ਡਿਲੀਟ ਵੀ ਕਰ ਦਿਆਂਗਾ, ਪ੍ਰਾਈਵੇਟ ਵੀ ਕਰ ਦਿਆਂਗਾ। ਲੇਕਿਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਕਹਿੰਦੇ ਕਿ ਸਾਨੂੰ ਅਜਿਹੇ ਯੂਟਿਊਬਰਾਂ ਉੱਤੇ ਸਖਤ ਐਕਸ਼ਨ ਲੈਣਾ ਪਵੇਗਾ ਜੋ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਐਨੀਮੇਸ਼ਨ, ਦੂਸਰੇ ਪਾਸੇ ਸਿੱਖ ਇਤਿਹਾਸ ਦੇ ਨਾਲ ਛੇੜਛਾੜ ਅਤੇ ਤੋੜ ਮਰੋੜ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰਦੇ ਹਨ।